ਨਾਬਾਲਗ ਸਾਲੀ ਨਾਲ ਵਿਆਹ ਰਚਾਉਣ ਦੇ ਲਈ ਪਤਨੀ ਨੂੰ ਮਜਬੂਰ ਕਰਨ ਵਾਲੇ ਹੈਵਾਨੀਅਤ ਵਿੱਚ ਅੰਨ੍ਹੇ ਪਤੀ ਨੇ ਆਪਣੀ ਪਤਨੀ ਤੇ ਚਾਰ ਦਿਨ ਦੇ ਨਵਜੰਮੇ ਨੂੰ ਪੰਜ ਡਿਗਰੀ ਤਾਪਮਾਨ ਵਿੱਚ ਬਿਨਾਂ ਕਿਸੇ ਕੱਪੜੇ ਦੇ ਪੂਰੀ ਰਾਤ ਖੁੱਲ੍ਹੇਆਮ ਅਸਮਾਨ ਦੇ ਹੇਠਾਂ ਸੁਲਾ ਦਿੱਤਾ। ਸਵੇਰ ਹੁੰਦੇ ਹੀ ਕੜਾਕੇ ਦੀ ਠੰਡ ਕਾਰਨ ਮਾਸੂਮ ਬੱਚੇ ਦੀ ਮੌਤ ਹੋ ਗਈ, ਜਦਕਿ ਮਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸਵੇਰੇ ਪੀੜਤ ਮਹਿਲਾ ਦੇ ਭਰਾ ਨੇ ਘਰ ਪਹੁੰਚ ਕੇ ਭੈਣ ਦੀ ਨਾਜ਼ੁਕ ਹਾਲਤ ਦੇਖ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾਇਆ, ਪਰ ਜਦ ਐਂਬੂਲੈਂਸ ਨਹੀਂ ਆਈ ਤਾਂ ਉਸ ਨੂੰ ਜੁਗਾੜੂ ਰੇੜੇ ਤੇ ਸੋਲਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਭੈਣ ਨੂੰ ਇਲਾਜ ਲਈ ਸਿਵਲ ਹਸਪਤਾਲ ਪਹੁੰਚਾਇਆ। ਮਿਲੀ ਜਾਣਕਾਰੀ ਮੁਤਾਬਕ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਦੀ ਭੈਣ ਕਮਲੇਸ਼ ਅਤੇ ਭਰਾ ਅਜੇ ਨੇ ਦੱਸਿਆ ਕਿ ਉਹ ਨੇੜੇ ਪਿੰਡ ਸਮਰਾੜੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ ਉਹਨਾਂ ਦੀ ਭੈਣ ਸੰਗੀਤਾ ਦਾ ਵਿਆਹ ਜੀਤੂ ਵਾਸੀ ਪਿੰਡ ਚੱਕ ਸਾਬੂ ਨਾਲ ਹੋਇਆ ਸੀ। ਜਦ ਉਸ ਦੀ ਭੈਣ ਗਰਭਵਤੀ ਹੋ ਗਈ ਤਾਂ ਉਸ ਦਾ ਪਤੀ ਜੀਤੂ ਉਸ ਨੂੰ ਕਹਿਣ ਲੱਗ ਪਿਆ ਕਿ ਉਹ ਉਸ ਦਾ ਵਿਆਹ ਆਪਣੀ ਛੋਟੀ ਨਾਬਾਲਗ ਭੈਣ ਨਾਲ ਕਰਵਾ ਦੇਵੇ, ਉਹ ਦੋਵਾਂ ਭੈਣਾਂ ਨੂੰ ਖੁਸ਼ ਰੱਖੇਗਾ। ਇਸ ਬਾਰੇ ਜਦ ਪਤਨੀ ਨਹੀਂ ਮੰਨੀ ਤਾਂ ਉਹ ਆਏ ਦਿਨ ਉਸ ਦੇ ਨਾਲ ਕੁੱਟਮਾਰ ਕਰਨ ਲੱਗਾ। ਉਸਨੇ ਕਿਹਾ ਕਿ ਇਸ ਵਿੱਚ ਜੀਤੂ ਦਾ ਸਾਥ ਉਸ ਦਾ ਰਿਸ਼ਤੇ ਵਿੱਚ ਲੱਗਦਾ ਭਰਾ ਇੰਦਰਪਾਲ ਅਤੇ ਉਸ ਦੀ ਪਤਨੀ ਰੀਨਾ ਵੀ ਦੇ ਰਹੇ ਸਨ, ਜੋ ਉਸ ਨੂੰ ਆਪਣੇ ਪਤੀ ਦੀ ਗੱਲ ਮੰਨਣ ਲਈ ਜ਼ੋਰ ਦਿੰਦੇ ਸਨ। ਬੀਤੇ ਹਫ਼ਤੇ ਉਸ ਦੀ ਭੈਣ ਨੇ ਪੁੱਤਰ ਨੂੰ ਜਨਮ ਦਿੱਤਾ ਤੇ ਮਾਂ ਪੁੱਤ ਦੋਵੇਂ ਸਿਹਤਮੰਦ ਸਨ। ਉਸ ਦੀ ਭੈਣ ਨੂੰ ਲੱਗਾ ਕਿ ਮੁੰਡਾ ਹੋਣ ਦੀ ਖੁਸ਼ੀ ਵਿੱਚ ਹੁਣ ਉਸ ਦਾ ਪਤੀ ਗਲਤ ਆਦਤਾਂ ਛੱਡ ਦੇਵੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਬੀਤੀ ਰਾਤ ਨੂੰ ਫਿਰ ਤੋਂ ਉਸਨੇ ਪਤਨੀ ਅੱਗੇ ਸਾਲੀ ਨਾਲ ਵਿਆਹ ਕਰਵਾਉਣ ਦੀ ਸ਼ਰਤ ਰੱਖੀ। ਜਦੋਂ ਨਹੀਂ ਮੰਨੀ ਤਾਂ ਉਸਦੇ ਪਤੀ ਨੇ ਚਾਰ ਦਿਨ ਦੇ ਮਾਸੂਮ ਬੱਚੇ ਸਮੇਤ ਆਪਣੀ ਪਤਨੀ ਨੂੰ ਕੜਾਕੇ ਦੀ ਠੰਡ ਵਿੱਚ ਬਿਨਾਂ ਕੋਈ ਗਰਮ ਕੱਪੜਾ ਦਿੱਤੇ ਖੁੱਲੇ ਆਸਮਾਨ ਦੇ ਹੇਠਾਂ ਰਾਤ ਗੁਜ਼ਾਰਨ ਨੂੰ ਮਜਬੂਰ ਕਰ ਦਿੱਤਾ, ਜਿਸ ਕਾਰਨ ਮਾਂ ਪੁੱਤ ਦੀ ਹਾਲਤ ਵਿਗੜ ਪਈ। ਪੂਰੀ ਰਾਤ ਮਾਂ ਆਪਣੇ ਬੱਚੇ ਨੂੰ ਸਰਦੀ ਤੋਂ ਬਚਾਉਣ ਲਈ ਛਾਤੀ ਨਾਲ ਲਗਾ ਕੇ ਗਰਮਾਹਟ ਦੇਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਜਦ ਕੜਾਕੇ ਦੀ ਠੰਡ ਦੇ ਅੱਗੇ ਮਾਂ ਦਾ ਹੌਸਲਾ ਜਵਾਬ ਦੇ ਗਿਆ ਤਾਂ ਉਹ ਬੇਸੁੱਧ ਹੋ ਗਈ ਅਤੇ ਉਸ ਨੂੰ ਪਤਾ ਹੀ ਨਹੀਂ ਲੱਗਾ ਕਿ ਸਰਦੀ ਵਿੱਚ ਰੋ ਰਿਹਾ ਬੱਚਾ ਕਦ ਖਾਮੋਸ਼ ਹੋ ਗਿਆ ਅਤੇ ਉਸਨੇ ਦਮ ਤੋੜ ਦਿੱਤਾ। ਸਵੇਰੇ ਜਦ ਪੀੜਤਾ ਦਾ ਭਰਾ ਅਜੇ ਭੈਣ ਨੂੰ ਮਿਲਣ ਘਰ ਪੁੱਜਾ ਤਾਂ ਭੈਣ ਦੀ ਹਾਲਤ ਨਾਜ਼ੁਕ ਦੇਖ ਹੈਰਾਨ ਰਹਿ ਗਿਆ, ਕਿਉਂਕਿ ਉਸਦੇ ਚਿਹਰੇ ਦਾ ਰੰਗ ਸਰਦੀ ਦੇ ਨਾਲ ਨੀਲਾ ਪੈ ਚੁੱਕਾ ਸੀ। ਭੈਣ ਨੂੰ ਇਲਾਜ ਲਈ ਹਸਪਤਾਲ ਲੈ ਜਾਣ ਦੇ ਲਈ ਅਜੇ ਨੇ ਕਈ ਵਾਰ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾਉਣ ਦੇ ਲਈ ਫੋਨ ਕੀਤਾ। ਜਦ ਉੱਥੋਂ ਕੋਈ ਜਵਾਬ ਨਹੀਂ ਮਿਲਿਆ ਤਾਂ ਉਹ ਭੈਣ ਨੂੰ ਜੁਗਾੜੂ ਰੇੜੇ ਤੇ ਸੋਲਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਸਿਵਲ ਹਸਪਤਾਲ ਫਿਲੌਰ ਲੈ ਆਇਆ, ਜਿੱਥੇ ਡਾਕਟਰਾਂ ਨੇ ਉਸ ਦੀ ਖਰਾਬ ਹਾਲਤ ਦੇਖ ਕੇ ਉਸ ਨੂੰ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ।
Subscribe to One India channel and never miss an update.